ਦਿਲਾਂ 'ਚ ਪਿਆਰ ਹੋਵੇ ਸਭ ਦੇ, ਰਹਿਣ ਨਾ ਕੋਈ ਰੂਹਾਂ ਰੁੱਸੀਆਂ। ਸੁੱਖਾਂ ਦਾ ਲਿਆਵੀਂ ਨਵੇਂ ਸਾਲ ਨੂੰ, ਦਾਤਾ ਹਰ ਵਿਹੜੇ ਹੋਣ ਖੁਸ਼ੀਆਂ। ਸਭ ਤੇ ਬਣਾਈਂ ਮਿਹਰ ਆਪਣੀ, ਭੁੱਖਾ ਸੋਵੇ ਨਾ ਗਰੀਬ ਰੱਬਾ ਕੋਈ। ਅੰਗ ਸੰਗ ਰਹੀਂ ਮੇਰੇ ਮਾਲਕਾ, ਤੇਰੇ ਚਰਨਾਂ 'ਚ ਇਹੀ ਅਰਜ਼ੋਈ। ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਕਰੇ ਸਾਰਿਆਂ ਲਈ ਨਵਾਂ ਸਾਲ ਖੁਸ਼ੀਆਂ ਖੇੜਿਆਂ ਭਰਿਆ ਹੋਵੇ ਤੇ ਸਭ ਦੇ ਹੀ ਘਰਾਂ ਦੇ ਵਿੱਚ ਖੁਸ਼ੀਆਂ ਹੋਣ, ਤੰਦਰੁਸਤ ਸਿਹਤ ਹੋਵੇ ਸਭ ਦੀ ਤੇ ਕਾਰੋਬਾਰ 'ਚ ਬਾਬਾ ਜੀ ਸਭ ਦੇ ਤਰੱਕੀਆਂ ਬਖਸ਼ਣ। ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ ਜੀ। ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਸੂਟ ਲੈ ਕੇ ਆਏ ਜੀ, ਅਲੱਗ-ਅਲੱਗ ਸਟੱਫ ਦੇ ਵਿੱਚ ਤੇ ਅਲੱਗ-ਅਲੱਗ ਤੁਹਾਨੂੰ ਮਤਲਬ ਬਿਲਕੁਲ ਨਵੇਂ ਜਿਹੇ ਸੂਟ ਮਿਲਣਗੇ ਦੇਖਣ ਲਈ ਅੱਜ ਦੀ ਵੀਡੀਓ ਦੇ ਵਿੱਚ। ਇੰਨੇ ਕੁ ਸੋਹਣੇ ਸੂਟ ਨੇ ਸਾਰੇ, ਉਹ ਤੁਸੀਂ ਖੁਦ ਹੀ ਦੇਖ ਲਿਓ। ਤੁਹਾਨੂੰ ਅੱਜ ਦੀ ਵੀਡੀਓ ਸਾਰੀ ਧਿਆਨ ਨਾਲ ਦੇਖਣੀ ਪਏਗੀ ਕਿਉਂਕਿ ਸਾਰੀ ਹੀ ਵੀਡੀਓ ਦੇ ਪ੍ਰਾਈਸ ਅਲੱਗ-ਅਲੱਗ ਨੇ। ਸਾਰੇ ਸੂਟ ਜੋ ਵੀ ਮੈਂ ਤੁਹਾਨੂੰ ਦਿਖਾਵਾਂਗੀ ਤੇ ਪ੍ਰਾਈਸ ਅਸੀਂ ਤੁਹਾਨੂੰ ਨਾਲ ਦੀ ਨਾਲ ਵੀਡੀਓ ਦੇ ਵਿੱਚ ਹੀ ਦੱਸਾਂਗੇ। ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ ਜੀ। ਬੁਕਿੰਗ ਲਈ ਨੰਬਰ ਹੋਗਾ 8283828381 ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ ਇਸ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਇਹ ਹੈਗਾ ਜੀ ਸਾਡਾ ਬਹੁਤ ਜ਼ਿਆਦਾ ਡਿਮਾਂਡਡ ਸੂਟ। ਤੁਸੀਂ ਮੇਰੀ ਵੀਡੀਓ ਦੇ ਵਿੱਚ ਇਹ ਵਾਲੇ ਸੂਟ ਦੁਪੱਟੇ ਦੇ ਨਾਲ ਪਲੱਸ ਪਲੇਨ ਸਲਵਾਰਾਂ ਦੇ ਨਾਲ ਦੇਖੇ ਵੇ ਹੋਣਗੇ। ਅਸੀਂ ਅੱਜ ਤੁਹਾਨੂੰ ਦੇਣਾ ਜੀ ਇਹ ਵਾਲਾ ਸੂਟ ਵਿਦਆਊਟ ਦੁਪੱਟਾ ਤੇ ਆਲ ਓਵਰ ਸੂਟ ਦੇਣਾ ਹੈ। ਇਹ 5 ਮੀਟਰ ਦਾ ਸੂਟ ਆ, ਪਿਓਰ ਜਾਰਜੈਟ ਆ ਜੀ ਤੇ 5 ਮੀਟਰ ਦੇ ਵਿੱਚ ਹੀ ਤੁਹਾਨੂੰ ਵਰਕ ਮਿਲੇਗਾ। ਆਲ ਓਵਰ ਸੂਟ ਆ, ਸਾਰੇ ਦੇ ਵਿੱਚ ਵਰਕ ਮਿਲੇਗਾ, SK brand ਰਹੇਗਾ ਜੀ। ਤੇ ਜਿਹੜੀ ਬੈਕ ਸਾਈਡ ਆ, ਚੁੱਭਣ ਵਾਲਾ ਕੁਝ ਵੀ ਨਹੀਂ ਹੈ, ਕੋਈ ਤਿੱਲਾ ਨਹੀਂ ਹੈਗਾ ਜੀ, ਕੋਈ ਇਸ 'ਚ ਵਰਕ ਨਹੀਂ, ਮਤਲਬ ਬੈਕ ਸਾਈਡ ਤੋਂ ਸਿਰਫ ਥ੍ਰੈਡ ਆ, ਠੀਕ ਆ। ਇਹ ਉਹਨਾਂ ਵਾਸਤੇ ਸੂਟ ਨੇ ਜੀ ਜਿਹੜੇ ਮਤਲਬ ਕਿ ਕੁਝ ਅਲੱਗ ਵੀ ਪਾਉਣਾ ਚਾਹੁੰਦੇ ਆ ਤੇ ਇੱਕ ਮਤਲਬ ਏਜ ਦੇ ਅਕੋਰਡਿੰਗ ਤੁਸੀਂ ਇਹਨੂੰ ਇੱਕ ਪਾਰਟੀ ਵੀਅਰ ਵੀ ਯੂਜ਼ ਕਰ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ, ਪਿਓਰ ਦਾ ਸਟੱਫ ਲੱਗਿਆ ਹੋਇਆ ਸਾਰਾ, ਜਾਰਜੈਟ ਦਾ, ਵਿਸਕੋਸ ਤੇ ਰਹੇਗਾ ਜੀ। ਪ੍ਰੋਪਰ ਸਟੈਂਪ ਦੇ ਨਾਲ ਤੁਸੀਂ ਸੂਟ ਇਹ ਦੇਖ ਸਕਦੇ ਹੋ, ਵਿਸਕੋਸ ਦੇ ਵਿੱਚ ਆ 100%, ਠੀਕ ਹੈ, ਪਿਓਰ ਆ। ਤੇ ਇਹਦੇ ਵਿੱਚ ਤੁਹਾਨੂੰ ਇਹ ਕਲਰ ਮਿਲ ਜਾਣਗੇ। ਪ੍ਰਾਈਸ ਹੈਗਾ ਜੀ ਇਹ ਸੂਟ ਦਾ 2600, 2600 ਦਾ ਸੂਟ ਆ ਤੇ ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਪਿਓਰ ਦਾ ਸੂਟ ਆ ਵਿਦਆਊਟ ਦੁਪੱਟਾ, ਠੀਕ ਹੈ। ਕਲਰ ਤਿੰਨ ਨੇ ਜੀ, ਤਿੰਨੋਂ ਹੀ ਕਲਰ ਇੱਕ ਤੋਂ ਇੱਕ ਨੇ। ਜਿਹੜਾ ਕਲਰ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਪਿਕ ਸੈਂਡ ਕਰ ਸਕਦੇ ਹੋ। ਸਾਰੇ ਹੀ ਸੂਟ ਬਹੁਤ ਸੋਹਣੇ ਜਿਹੇ ਆ ਇਹ। ਤੇ ਨੈਕਸਟ ਅੱਜ ਦੀ ਵੀਡੀਓ ਦਾ ਨਾ ਅਸੀਂ ਤੁਹਾਨੂੰ ਸਟੱਫ ਵੀ ਅਲੱਗ-ਅਲੱਗ ਦੇਣਾ ਜੇ।
ਪ੍ਰਾਈਸ ਵੀ ਅਲੱਗ-ਅਲੱਗ ਨੇ ਤੇ ਸਟੱਫ ਵੀ ਅਲੱਗ-ਅਲੱਗ ਨੇ ਤੇ ਸੂਟ ਵੀ ਇੱਕ ਨੰਬਰ ਨੇ ਸਾਰੇ। ਵਿਦਆਊਟ ਦੁਪੱਟਾ ਸੂਟ ਨੇ। ਤੁਹਾਡੇ ਪਾਸ ਅਗਰ ਦੁਪੱਟਾ ਤੁਹਾਨੂੰ ਲੱਗਦਾ ਵੀ ਕੋਈ ਮੈਚ ਹੋ ਜਾਏਗਾ, ਤਾਂ ਤੁਸੀਂ ਵਿਦਆਊਟ ਦੁਪੱਟਾ ਲੈ ਸਕਦੇ ਹੋ। ਤੁਸੀਂ ਸਾਤੋਂ ਸੂਟ ਲੈ, ਸੌਰੀ, ਦੁਪੱਟਾ ਲੈ ਕੇ ਡਾਈ ਕਰਵਾਉਣਾ, ਤਾਂ ਅਸੀਂ ਡਾਈ ਕਰਵਾ ਕੇ ਵੀ ਭੇਜ ਦਾਂਗੇ। ਇਹ ਹੈਗਾ ਬਹੁਤ ਸੋਹਣਾ ਜਿਹਾ ਜਿਹੜਾ ਇਹ ਸਟੱਫ ਹੈ ਨਾ, ਇਹਨੂੰ ਤੁਸੀਂ ਫੰਕਸ਼ਨਲ ਵੀ ਯੂਜ਼ ਕਰ ਸਕਦੇ ਹੋ, ਜਿੱਦਾਂ ਛੋਟੇ ਮੋਟੇ ਫੰਕਸ਼ਨਾਂ ਤੇ ਆਉਣ ਜਾਣ ਵਾਸਤੇ, ਵੈਸੇ ਆਫਿਸ ਵੇਅਰ ਵੀ ਕਰ ਸਕਦੇ ਹੋ, ਕਿਉਂਕਿ ਇੱਕ ਤਾਂ ਇਹ ਬਿਲਕੁਲ ਲਾਈਟ weight ਆ ਤੇ ਉੱਪਰੋਂ ਇੱਕ ਨਵਾਂ ਜਿਹਾ ਸਟੱਫ ਹੈ ਜੀ, ਬਹੁਤ ਸੋਹਣਾ ਜਿਹਾ। ਇੱਕ ਹਲਕੀ ਜਿਹੀ ਸ਼ਾਈਨ ਤੁਹਾਨੂੰ ਦਿਖਦੀ ਹੋਏਗੀ ਇਹਦੇ ਵਿੱਚ, ਬਰੋਕੇਟ ਵੀਟੀ ਦੇ ਨਾਲ ਆ ਤੇ ਪਿਓਰ ਕਰੇਪ ਦੇ ਇਹਦੇ ਨਾਲ ਸਲਵਾਰ ਮਿਲ ਜਾਏਗੀ ਤੁਹਾਨੂੰ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਆ ਤੇ ਪ੍ਰਾਈਸ ਰਹੇਗਾ ਜੀ ਇਹਨਾਂ ਸੂਟਾਂ ਦਾ 2000, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਸੈਕਿੰਡ ਕਲਰ ਇਹ ਵਾਲਾ ਰਹੇਗਾ ਜੀ, ਇਹਦੇ ਵਿੱਚ ਦੋ ਕਲਰ ਸੇਮ ਡਿਜ਼ਾਈਨ ਦੇ ਵਿੱਚ। ਤੇ ਇਹਦਾ ਨੈਕਸਟ ਡਿਜ਼ਾਈਨ ਦਿਖਾਉਂਦੇ ਆ। ਬਹੁਤ ਸੋਹਣਾ ਪੀਸ ਆ, ਬਹੁਤ ਪਿਆਰਾ। ਪ੍ਰਿੰਟਡ ਸ਼ਰਟਾਂ ਦੇ ਨਾਲ ਤੁਸੀਂ ਇਹਨਾਂ ਦੇ ਨਾਲ ਦੁਪੱਟੇ ਲਓ ਜੀ, ਸਲਵਾਰ ਨਾਲ ਦੇ ਪਲੇਨ। ਬਹੁਤ ਸੋਹਣਾ ਸੂਟ ਬਣੇਗਾ, ਲੁੱਕ ਬਹੁਤ ਸੋਹਣੀ ਆਣੀ ਆ ਤੇ 2000 ਪ੍ਰਾਈਸ ਦੇ ਨਾਲ ਆ। ਤੇ ਇੱਕ ਇਹਦੇ ਵਿੱਚ ਤੁਹਾਨੂੰ ਇਹ ਵਾਲਾ ਸ਼ੇਡ ਮਿਲ ਜਾਏਗਾ। ਤੁਸੀਂ ਇਹਨੂੰ ਜਿਵੇਂ ਮਰਜ਼ੀ ਸਟਾਈਲ ਕਰਵਾ ਸਕਦੇ ਹੋ ਸੂਟ ਨੂੰ, ਠੀਕ ਹੈ। ਏ ਲਾਈਨ ਬਣਾ ਸਕਦੇ ਹੋ, ਫਰੋਕ ਬਣਾ ਸਕਦੇ ਹੋ, ਹਲਕਾ ਜਿਹਾ ਕੁਝ ਪਾਈਪਿੰਗ ਲੇਸ ਵਗੈਰਾ ਦੇ ਕੇ ਇਹਨੂੰ ਟੱਚ ਕਰ ਸਕਦੇ ਹੋ। ਬਹੁਤ ਸੋਹਣੀ ਸਟਿਚਿੰਗ ਇਹਨਾਂ ਦੀ ਆਣੀ ਆ। ਤੇ ਇਹ ਸਾਰੇ ਸੂਟ ਹੈਗੇ ਨੇ ਜੀ 2000 ਪ੍ਰਾਈਸ ਵਾਲੇ, ਠੀਕ ਹੈ ਜੀ। ਨੈਕਸਟ ਜਿਹੜਾ ਸੂਟ ਤੁਹਾਨੂੰ ਮੈਂ ਦਿਖਾਣਾ, ਸੂਟ ਦੀ ਲੁੱਕ ਹੀ ਬਹੁਤ ਪਿਆਰੀ ਆ। ਇੱਕ ਸਟੱਫ ਦੀ ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਆ। ਸਟੱਫ ਰਹੇਗਾ ਜੀ ਕਰੇਪ ਦਾ। ਕਰੇਪ ਦਾ ਮਤਲਬ ਕਿ ਨਾ ਜਿਹੜੀ ਸ਼ਰਟ ਆ ਉਹ ਤੁਹਾਨੂੰ ਕਰੇਪ ਸਿਲਕ ਤੇ ਮਿਲੇਗੀ ਤੇ ਜਿਹੜੀ ਸਲਵਾਰ ਆ ਉਹ ਤੁਹਾਨੂੰ ਮਿਕਸ ਮਿਲੇਗੀ। ਇੱਦਾਂ ਸਾਰੇ ਦੇ ਵਿੱਚ ਇਹ ਮਸ਼ੀਨੀ ਵਰਕ ਦੇ ਨਾਲ ਬੂਟੀ ਆ। ਬਹੁਤ ਸੋਹਣਾ ਜਿਹਾ ਪੀਸ ਹੈ ਜੀ, ਠੀਕ ਹੈ। ਤੇ ਫਰੰਟ ਬੈਕ ਸਾਰੇ ਦੇ ਵਿੱਚ ਤੁਹਾਨੂੰ ਇਹ ਵਰਕ ਮਿਲੇਗਾ ਸ਼ਰਟ ਦੇ ਵਿੱਚ ਤੇ ਪਲੇਨ ਸਲਵਾਰ ਹੈ ਜੀ ਇਹਦੇ ਨਾਲ, ਠੀਕ ਹੈ। ਬਹੁਤ ਪਿਆਰਾ ਪੀਸ ਆ ਵਿਦਆਊਟ ਦੁਪੱਟਾ ਤੇ ਪ੍ਰਾਈਸ ਰਹੇਗਾ ਜੀ ਇਹ ਵਾਲੇ ਸੂਟ ਦਾ 1650, 1650, 1650 ਇਹ ਸੂਟ ਦਾ ਪ੍ਰਾਈਸ ਆ। ਇਹਦੇ ਵਿੱਚ ਕਲਰ ਦੇਖ ਲਓ, ਕਲਰ ਬਹੁਤ ਸੋਹਣੇ ਆ। ਮਤਲਬ 1650 ਦੇ ਵਿੱਚ ਤੁਹਾਨੂੰ ਕਰੇਪ ਦੀ ਲੁੱਕ ਦਾ ਇਹ ਵਾਲਾ, ਮਤਲਬ ਕਰੇਪ ਦੀ ਸ਼ਰਟ ਆ ਜਿਹਦੇ ਨਾਲ ਤੁਹਾਨੂੰ ਇਹ ਵਰਕ ਮਿਲ ਰਿਹਾ। ਨਹੀਂ ਤਾਂ ਜੀ ਇਹ 12 12, 13 1300 ਰੁਪਏ ਦਾ ਪਰ ਮੀਟਰ ਮਿਲ ਰਿਹਾ ਇਹ ਵਾਲਾ ਸਟੱਫ ਹੈ ਜਿਹੜਾ। ਕਲਰ ਮੈਂ ਤੁਹਾਨੂੰ ਦਿਖਾ ਰਹੀ ਹਾਂ, ਕਲਰ ਸਾਰੇ ਬ੍ਰਾਈਟ ਚਾਰਟ ਜੀ ਹੋਣਗੇ।
ਤੁਸੀਂ ਇਹਨਾਂ ਨੂੰ ਕਿਸੇ ਵੀ ਫੰਕਸ਼ਨ ਤੇ ਪਾ ਸਕਦੇ ਹੋ, ਜਿੱਦਾਂ ਰਾਤ ਨੂੰ ਜਾਗੋ ਤੇ ਵੀ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਕੁੜਤੀ ਦੇ ਨਾਲ ਨੀਚੇ ਜਿਹੜਾ ਪਲੇਨ ਸਟੱਫ ਆ, ਇਹਦਾ ਇੱਕ ਡਿਵਾਈਡਰ ਬਣਾ ਸਕਦੇ ਹੋ, ਕਲੀਆਂ ਪਾ ਕੇ ਕਲੀਆਂ ਦੇ ਵਿੱਚ ਲੇਸ ਲਗਾ ਸਕਦੇ ਹੋ ਤੁਸੀਂ। ਉਹ ਤੁਹਾਡੇ ਤੇ ਡਿਪੈਂਡ ਆ ਤੁਸੀਂ ਉਹਨੂੰ ਕਿੱਦਾਂ ਸਟਿਚ ਕਰਵਾਉਣਾ। ਗਰਾਰਾ ਸ਼ਰਾਰਾ ਬਣਵਾ ਸਕਦੇ ਹੋ, ਠੀਕ ਹੈ। ਸਲਵਾਰ ਸੂਟ ਤਾਂ ਬਣੇਗਾ ਹੀ ਬਣੇਗਾ, ਫਰਸ਼ੀ ਸਲਵਾਰ ਬਣਾ ਲਓ ਜੀ। ਕੁਛ ਇੱਦਾਂ ਦੇ ਘੱਟ ਰੇਟ ਵਾਲੇ ਸੂਟਾਂ ਨੇ ਤੁਸੀਂ ਕੁਛ ਨਵਾਂ ਕੁਛ ਵੀ ਕਰ ਸਕਦੇ ਹੋ, ਤਾਂ ਜੋ ਤੁਹਾਨੂੰ ਇੱਕ ਤਾਂ ਇਹ ਹੁੰਦਾ ਕਿ ਅਸੀਂ ਪ੍ਰਾਈਸ ਘੱਟ ਵਾਲਾ ਪਾਇਆ ਹੋਇਆ ਸੂਟ ਜੇ ਕਈ ਵਾਰੀ ਨਹੀਂ ਵੀ ਜੱਚਦਾ। ਤੇ ਬਹੁਤ ਸੋਹਣੀ ਜਿਹੀ ਕਲੈਕਸ਼ਨ ਹੈ ਵੈਸੇ ਇਹ ਜਿਹੜੇ ਸੂਟ ਹੈਗੇ ਆ, ਠੀਕ ਹੈ। ਪਾਰਟੀ ਵੀਅਰ ਸੂਟ ਹੈ ਜੀ, 1650 ਪ੍ਰਾਈਸ ਆ। ਤੇ ਮੈਂ ਤੁਹਾਨੂੰ ਇਹਦੇ ਵਿੱਚ ਇਹ ਪੰਜ ਕਲਰ ਦਿਖਾਏ ਆ, ਪੰਜ ਦੇ ਪੰਜ ਹੀ ਕਲਰ ਇੱਕ ਨੰਬਰ ਨੇ। ਬਾਕੀ ਤੁਸੀਂ ਦੱਸ ਦਿਓ ਤੁਹਾਨੂੰ ਇਹਨਾਂ ਦੇ ਵਿੱਚੋਂ ਕਿਹੜਾ ਸੂਟ ਸੋਹਣਾ ਲੱਗਦਾ। ਸੈਕਿੰਡ ਨੰਬਰ ਹੈਗਾ ਰਾਣੀ ਸ਼ੇਡ, ਤੇ ਇਹ ਹੈਗਾ ਜੀ most trending colour royal blue. ਮਤਲਬ ਜੇ ਇਹਨੂੰ ਡਾਈ ਵੀ ਕਰਵਾਉਂਦੇ ਆ ਨਾ, ਤਾਂ ਵੀ ਇਦਾਂ ਦਾ ਕਲਰ ਬਹੁਤ ਘੱਟ ਉੱਭਰ ਕੇ ਆ ਰਿਹਾ, ਜਿਹੜਾ ਇਹ ਵਾਲਾ ਕਲਰ ਆਇਆ ਹੋਇਆ, ਠੀਕ ਹੈ। ਅੱਜ ਕੱਲ੍ਹ ਮੈਰੂਨ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਜੇ। ਸਾਰੇ ਬਰਾਈਟ ਚਾਰਟ ਨੇ, ਬਹੁਤ ਸੋਹਣੇ ਜਿਹੇ ਸੂਟ ਨੇ ਇਹ ਸਾਰੇ। ਤੇ ਇਹ ਹੈਗੇ ਨੇ ਜੀ ਇਹਦੇ ਵਿੱਚ ਇਹ ਪੰਜ ਕਲਰ, ਠੀਕ ਹੈ। ਨੈਕਸਟ ਜਿਹੜਾ ਤੁਹਾਨੂੰ ਮੈਂ ਸਟੱਫ ਦਿਖਾਣਾ, ਉਹ ਵੀ ਸਟੱਫ ਬਹੁਤ ਪਿਆਰਾ ਹੈ। 2000 ਪ੍ਰਾਈਸ ਦੇ ਵਿੱਚ ਆ, ਸਾਰੀ ਬਲੌਕ ਦੇ ਨਾਲ ਬਣਿਆ ਹੋਇਆ ਜੀ। ਚਨੌਨ ਸ਼ਿਫੋਨ ਦਾ ਇੱਕ ਨਵਾਂ ਜਿਹਾ ਸਟੱਫ ਤੁਹਾਨੂੰ ਦੇ ਰਹੇ ਹਾਂ। ਵੈਸੇ ਤਾਂ ਚਨੌਨ ਸ਼ਿਫੋਨ 'ਚ ਮੈਂ ਤੁਹਾਨੂੰ ਬਹੁਤ ਸਾਰੇ ਸੂਟ ਦਿਖਾਉਂਦੀ ਹਾਂ, ਬਟ ਇਹ ਵਾਲਾ ਸਟੱਫ ਨਾ ਥੋੜ੍ਹਾ ਜਿਹਾ ਥਿੱਕ ਆ, ਠੀਕ ਹੈ। ਤੇ ਜੇ ਤੁਸੀਂ ਇਹਨੂੰ ਇਦਾਂ ਹੀ ਆਲ ਓਵਰ ਵੀ ਸੂਟ ਇੱਕ ਬਣਾ ਲਿਆ ਨਾ, ਫਿਰ ਵੀ ਬਹੁਤ ਸੋਹਣੀ ਲੁੱਕ ਦਾ ਸੂਟ ਆਉਣਾ। ਇਹ 5 ਮੀਟਰ ਦਾ ਆਲ ਓਵਰ ਸੂਟ ਆ, 2000 ਪ੍ਰਾਈਸ ਦੇ ਨਾਲ ਆ। ਸੂਟ ਦੀ ਲੁੱਕ ਦੇਖੋ ਜੀ, ਪਹਿਲਾਂ ਤਾਂ ਕਲਰ ਹੀ ਬਹੁਤ ਸੋਹਣੇ ਆ। ਸੇਮ ਕਲਰ ਦਾ ਤੁਹਾਨੂੰ ਦੁਪੱਟਾ ਲੈਣਾ ਪੈਣਾ, ਸੂਟ ਉੱਭਰ ਕੇ ਆਏਗਾ। ਤੇ ਬਾਕੀ ਜੇ ਕੰਟਰਾਸਟ ਕਰਨਾ ਚਾਹੁੰਦੇ ਹੋ, ਤੁਸੀਂ ਕਰ ਸਕਦੇ ਹੋ, ਆਪਣੇ ਅਕੋਰਡਿੰਗ ਕੁਛ ਵੀ ਕਰ ਸਕਦੇ ਹੋ। 2000 ਪ੍ਰਾਈਸ ਦੇ ਵਿੱਚ ਨੇ ਇਹ ਵਾਲੇ ਸੂਟ, ਸਾਰੇ ਬਲੌਕ ਪੇਂਟਿੰਗ ਦੇ ਨਾਲ ਹੈ ਜੀ, ਠੀਕ ਹੈ। ਡਿਜ਼ਾਈਨਿੰਗ ਬਹੁਤ ਸੋਹਣੀ ਸੋਹਣੀ ਜੀ ਆ। ਸਟੱਫ ਤਾਂ ਬਹੁਤ ਸੋਹਣਾ ਹੈ, ਬਹੁਤ ਸੋਹਣਾ ਸਟੱਫ ਆ, ਬ੍ਰਾਂਡਡ ਸਟੱਫ ਰਹੇਗਾ ਐਸਕੇ ਦਾ। ਨੀਚੇ ਵਾਲਾ ਕਲਰ ਰਸਟ ਆ ਤੇ ਦੋਨਾਂ ਦੇ ਵਿੱਚ ਹਲਕਾ ਜਿਹਾ ਫਰਕ ਆ, ਠੀਕ ਹੈ ਜੀ। ਇਹਨੂੰ ਤੁਸੀਂ ਡਾਰਕ ਰਸਟ ਵੀ ਕਹਿ ਸਕਦੇ ਹੋ ਜਾਂ ਫਿਰ ਮੈਰੂਨ ਰਸਟੀ ਵੀ ਕਹਿ ਸਕਦੇ ਹੋ। ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਆ ਤੇ ਇੱਕ ਡਿਜ਼ਾਈਨ ਇਹਦੇ ਵਿੱਚ ਇਹ ਵਾਲਾ ਆਏਗਾ। ਡਿਜ਼ਾਈਨਿੰਗ ਦੇ ਤਾਂ ਕੀ ਕਹਿਣੇ ਆ ਜੀ, ਦੇਖੋ ਡਿਜ਼ਾਈਨ, ਬਹੁਤ ਸੋਹਣੇ ਸੋਹਣੇ ਜਿਹੇ ਡਿਜ਼ਾਈਨਾਂ ਦੇ ਨਾਲ ਇਹ ਵਾਲੇ ਸੂਟ ਨੇ। ਤੇ ਪ੍ਰਾਈਸ ਹੈਗਾ ਇਹਨਾਂ ਸਾਰੇ ਸੂਟਾਂ ਦਾ 2000 ਤੇ ਵਿਦਆਊਟ ਦੁਪੱਟਾ ਨੇ ਜੀ, ਸ਼ਿਪਿੰਗ ਚਾਰਜਸ ਅਲੱਗ ਤੋਂ ਨੇ। ਤੁਸੀਂ ਇਹਨਾਂ ਨੂੰ ਜਿੱਦਾਂ ਮਰਜ਼ੀ ਧੋਈ ਜਾਓ, ਪਾਈ ਜਾਓ, ਹੈਂਡ ਵਾਸ਼ ਕਰ ਲਿਓ, ਜ਼ਿਆਦਾ ਬੈਸਟ ਆ। ਤੇ ਬਾਕੀ ਤੁਸੀਂ ਦੇਖ ਲਿਓ ਜੀ, ਲਾਈਨਿੰਗ ਲੱਗ ਕੇ ਸੂਟ ਬਣਨੇ ਆ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ। 2000 ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਸਾਰੇ ਬਲੌਕ ਪੇਂਟਿੰਗ ਦੇ ਸੂਟ ਮਿਲ ਰਹੇ ਆ। ਕਲਰ ਬਹੁਤ ਸੋਹਣੇ ਆ। ਤੇ ਇੱਕ ਸੂਟ ਮੈਂ ਬਿਲਕੁਲ ਡਿਸਕਾਊਂਟ ਤੇ ਕੱਢ ਰਹੀ ਹਾਂ ਜੀ। ਇਹ ਹੈਗੇ ਨੇ ਪਿਓਰ ਨੈਚੁਰਲ ਕਰੇਪ ਦੇ ਉੱਪਰ ਸੂਟ ਆ। ਇਹਨਾਂ ਤੇ ਅਸੀਂ ਵਰਕ ਕਰਵਾਉਣਾ ਭੇਜਣਾ ਸੀਗਾ ਤੇ ਫਿਰ ਟਾਈਮ ਹੀ ਨਹੀਂ ਲੱਗ ਰਿਹਾ। ਤੁਸੀਂ ਲੈ ਸਕਦੇ ਹੋ। ਕਿਸੇ ਨੇ ਪਲੇਨ ਸੂਟਾਂ ਨਾਲ ਕੁਛ ਵੀ, ਮਤਲਬ ਲਹਿੰਗੇ, ਗਰਾਰੇ, ਸ਼ਰਾਰੇ, ਕੁਛ ਘੱਗਰੇ ਵਗੈਰਾ ਬਣਾਉਣੇ ਹੁੰਦੇ ਆ ਤਾਂ ਬਣਾ ਸਕਦੇ ਹੋ, ਜਾਂ ਫਿਰ ਵਰਕ ਕਰਾ ਕੇ ਸੂਟ ਤੁਸੀਂ ਪਾ ਸਕਦੇ ਹੋ। 5 ਮੀਟਰ ਦਾ ਸੂਟ ਆ, ਜਿਹੜੇ ਅਸੀਂ ਤੁਹਾਨੂੰ ਬਹੁਤ ਘੱਟ ਪ੍ਰਾਈਸ ਤੇ ਦੇਣੇ ਆ। ਇਹਨਾਂ ਦੇ ਨਾਲ ਅਸੀਂ ਸੈਮੀ ਚਨੌਨ ਦੇ ਦੁਪੱਟੇ ਡਾਈ ਕਰਾਏ ਹੋਏ ਆ। ਇਹ ਅਸੀਂ ਨਾ ਇਕੱਠੇ ਕਰਕੇ ਰੱਖੇ ਹੋਏ ਸੀਗੇ ਸਾਰੇ ਕਾਰੀਗਰ ਕੋਲ ਭੇਜਣ ਵਾਸਤੇ, ਤੇ ਥੋੜ੍ਹਾ ਟਾਈਮ ਨਹੀਂ ਲੱਗ ਰਿਹਾ, ਤਾਂ ਕਰਕੇ ਮੈਨੂੰ ਇੱਦਾਂ ਕਿ ਇਹਨਾਂ ਨੂੰ ਕੱਢ ਦਈਏ ਹੁਣ ਇੱਕ ਵਾਰੀ, ਫਿਰ ਨੈਕਸਟ ਟਾਈਮ ਕੁਛ ਹੋਰ ਕਰਦੇ ਹਾਂ। ਜਿਹੜਾ ਤੁਸੀਂ ਦੁਪੱਟੇ ਦੇ ਨਾਲ ਲੈਂਦੇ ਹੋ, ਇਹ ਵਾਲਾ ਸੂਟ ਸੈਮੀ ਚਨੌਨ ਸ਼ਿਫੋਨ ਦਾ ਦੁਪੱਟਾ ਜੀ, ਤੇ ਸੂਟ ਕਰੇਪ ਦਾ ਹੈ। ਕਰੇਪ ਦਾ ਸੂਟ ਅਸੀਂ ਤੁਹਾਨੂੰ 1100 ਦਾ ਦੇਵਾਂਗੇ ਤੇ ਵਿਦ ਡਾਈ 600 ਦਾ ਦੁਪੱਟਾ ਇਹ। 1700 ਦੇ ਵਿੱਚ ਸੂਟ ਮਿਲੇਗਾ ਜੀ ਤੁਹਾਨੂੰ ਇਹ ਪਲੇਨ। ਠੀਕ ਹੈ, ਇਹਦੇ ਵਿੱਚ ਇੱਕ ਕਲਰ ਇਹ ਮਿਲ ਜਾਏਗਾ। ਇਹਨਾਂ ਦੇ ਵਿੱਚ ਸਾਰੇ ਤੁਹਾਨੂੰ ਤਿੰਨ ਤਿੰਨ ਸੂਟ ਮਿਲ ਜਾਣਗੇ ਇਹ ਕਲਰਾਂ ਦੇ ਵਿੱਚ। ਠੀਕ ਹੈ, ਇਹ ਦੁਪੱਟਾ ਚਨੌਨ ਸ਼ਿਫੋਨ ਦੇ ਇਹਨਾਂ ਦੇ ਨਾਲ, ਤੇ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ। ਕਲਰ ਬਹੁਤ ਸੋਹਣੇ ਸੋਹਣੇ ਆ, ਨੈਚੁਰਲ ਕਰੇਪ ਆ ਪਿਓਰ ਦੀ। ਤੁਸੀਂ ਇਹਨਾਂ ਨੂੰ ਡਾਈ ਕਰਵਾ, ਸੌਰੀ, ਵਰਕ ਕਰਵਾ ਸਕਦੇ ਹੋ ਜਾਂ ਫਿਰ ਪਲੇਨ ਸੂਟਾਂ ਦਾ ਕੁਛ ਵੀ ਬਣਾ ਸਕਦੇ ਹੋ। ਪਲੇਨ ਸੂਟ ਬਣਾਉਣਾ, ਪਲੇਨ ਬਣਾ ਸਕਦੇ ਹੋ। ਠੀਕ ਹੈ, ਕਲਰ ਦੇਖੋ ਜੀ ਕਿੰਨੇ ਸੋਹਣੇ ਆ। ਸਾਰਿਆਂ ਦੇ ਵਿੱਚ ਤੁਹਾਨੂੰ ਦੋ ਦੋ ਤਿੰਨ ਤਿੰਨ ਸੂਟ ਮਿਲ ਜਾਣਗੇ। ਦੁਪੱਟੇ ਡਾਈ ਨੇ ਜੀ। ਆ ਦੇਖੋ, ਅਸੀਂ ਦੋ ਦੋ ਦੁਪੱਟੇ ਡਾਈ ਕਰਵਾਏ ਹੋਏ ਆ ਤੇ ਦੁਪੱਟਿਆਂ ਦੇ ਨਾਲ ਇਹ 1700 ਦਾ ਸੂਟ ਆ, ਵਿਦਆਊਟ ਦੁਪੱਟਾ 1100 ਦਾ, ਸ਼ਿਪਿੰਗ ਚਾਰਜੇਸ ਅਲੱਗ ਤੋਂ ਨੇ ਜੀ। ਠੀਕ ਹੈ, ਤੇ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਅੱਜ ਦੀ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਸਟੱਫ ਹੈ ਜਿਹੜਾ, ਸਟੱਫ ਹਰ ਇੱਕ ਦੇ ਕੰਮ ਆਉਣੇ ਵਾਲਾ ਹੁੰਦਾ ਹੈ। ਤੁਸੀਂ ਜਿੱਦਾਂ ਮੈਂ ਪਲੇਨ ਸੂਟ ਦਿਖਾਏ ਆ, ਤਾਂ ਕਿਸੇ ਨੇ ਵੀ ਦੋ ਬਾਟਮਾਂ ਬਣਾਉਣੀਆਂ ਹੁੰਦੀਆਂ ਜਾਂ ਆਲ ਓਵਰ ਸੂਟ ਬਣਾਉਣਾ ਜਾਂ ਵਰਕ ਕਰਵਾਉਣਾ, ਕੁਛ ਵੀ ਕਰਵਾ ਸਕਦੇ ਹੋ। ਤੇ ਕਮੈਂਟਾਂ ਦੀ ਵੇਟ ਰਹੇਗੀ ਜੀ। ਵੀਡੀਓ ਦੇਖਣ ਲਈ thank you, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.